ਹੁਣ ਆਪਾਂ ਅ, ਗੱਲ ਕਰਦੇ ਹਾਂ, ਪਿੱਛੇ ਜੇ ਕਹਿ ਦਿੰਦੇ ਕਿ ਜੀ ਅ, ਜਿਹੜੇ ਬੋਡੀ ਬਿਲਡਰ ਨੇ
ਹੂੰ
ਉਹ ਹਾਰਟ ਅਟੈਕ ਹੋ ਗਿਆ ਜੀ, ਉਹਨੂੰ ਬਲੇਮ ਕਰ ਦਿੰਦੇ Steroid ਦੇ ਨਾਲ, ਜਿੱਦਾਂ ਪਿੱਛੇ ਜਿਹੇ ਵੀ ਕਾਫੀ ਕੰਟਰੋਵਰਸੀ ਹੋਈਆਂ ਸੀ।
ਹੂੰ ਜੀ ਜੀ ਜੀ
ਪਰ ਜਿਹੜੇ ਲੋਕ ਜਿੰਮ ਨਹੀਂ ਜਾਂਦੇ, ਮਰਦੇ ਤਾਂ ਉਹ ਵੀ ਹਾਰਟ ਅਟੈਕ ਨਾਲ ਆ, ਪਰ ਉਹ ਜ਼ਾਹਰ ਨਹੀਂ ਹੁੰਦੇ, ਕਿਉਂਕਿ ਜਿਹੜੇ ਬੰਦੇ ਦਾ ਨਾਮ ਬਣਿਆ ਹੋਇਆ ਹੈਗਾ ਆ, ਉਹਦੀ ਨਿੱਕੀ ਜਿਹੀ ਗੱਲ ਵੀ ਲੋਕੀ ਵਧਾ ਦਿੰਦੇ ਨੇ।
ਹੂੰ ਜ਼ਹਿਰ ਹੂੰ ਹੂੰ ਜੀ, ਘੁੰਮਣ ਬਾਈ ਦੀ ਗੱਲ ਕਰ ਰਹੇ।
ਹਾਂਜੀ, ਹੈ ਨਾ, ਉਸ ਬੰਦੇ ਦੀ ਮਿਹਨਤ ਨਹੀਂ ਦੇਖਦੇ, ਉਸ ਬੰਦੇ ਨੇ ਤੁਹਾਡੇ ਇੰਡੀਆ ਨੂੰ ਕਿੱਥੇ ਤੱਕ ਲੈ ਕੇ ਗਿਆ।
ਹੂੰ ਅ ਹੂੰ ਹੂੰ
ਪਹਿਲਾ ਉਹ ਜਿਹੜਾ ਵੈਜੀਟੇਰੀਅਨ ਬੋਡੀ ਬਿਲਡਰ ਸੀਗਾ, ਪਰ ਲੋਕਾਂ ਨੇ ਉਹਦੀ ਨੈਗੇਟਿਵ ਸ਼ੇਡ ਨੂੰ ਲੱਭਿਆ, ਨਾ ਹੋਣ ਦੇ ਬਾਵਜੂਦ ਵੀ ਉਹਦੇ ਬਾਰੇ ਚੀਜ਼ਾਂ ਕਹੀਆਂ ਗਈਆਂ।
ਹੂੰ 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 ਹੂੰ
ਬਟ ਐਜ਼ ਸਪੋਰਟਸਮੈਨ ਉਸ ਬੰਦੇ ਨੇ ਕਿੰਨੀ ਮਿਹਨਤ ਕੀਤੀ, ਕਿੱਥੇ ਤੱਕ ਗਿਆ।
ਹੂੰ
ਹੁਣ ਇੰਜੈਕਸ਼ਨ ਗਲਤ ਲੱਗਾ, ਬੋਡੀ ਨਹੀਂ ਹਿੱਲੀ ਪਈ, ਉਹਨਾਂ ਦੀ ਡੈਥ ਹੋ ਗਈ।
ਹੂੰ ਹੂੰ ਜੀ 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 ਜੀ
ਬਾਹਲਾ ਮੈਨੂੰ ਪਤਾ ਨਹੀਂ, ਜਿੰਨਾ ਮੈਂ ਇੰਟਰਵਿਊ 'ਚ ਸੁਣਿਆ ਹੈ, ਕਿਉਂਕਿ ਮੈਂ ਵੀ ਜਲੰਧਰ ਤੋਂ, ਜਿੰਨਾ ਕੁ ਉੱਥੋਂ ਮੈਨੂੰ ਪਤਾ ਲੱਗਿਆ। ਪਰ ਉਸ ਹੀ ਦਿਨ ਦੁਨੀਆ ਦੇ ਵਿੱਚ ਕਿੰਨੇ ਕੁ ਨੋਰਮਲ ਇਨਸਾਨ ਜਿਹੜੇ ਆਪਣਾ ਦੁਕਾਨਦਾਰੀ ਕਰਦੇ ਆ ਜਾਂ ਖੇਤੀਬਾੜੀ ਕਰਦੇ ਆ ਜਾਂ ਕੋਈ ਗੱਡੀ ਚਲਾਉਂਦਾ ਆ, ਕਿੰਨੇ ਕੁ ਲੋਕ ਹਾਰਟ ਅਟੈਕ ਨਾਲ ਮਰੇ ਹੋਣਗੇ?
ਹੂੰ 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 ਬਿਲਕੁਲ ਨਹੀਂ ਜ਼ਿਕਰ ਕੀਤਾ।
ਪਰ ਉਹਨਾਂ ਦਾ ਕਿਸੇ ਨੇ ਮੁੱਦਾ ਨਹੀਂ ਚੱਕਿਆ।
ਹੂੰ
ਸੋ I think ਜਿਹੜੇ ਅ, ਇਸ ਲਾਈਨ 'ਚ ਸਿੰਗਰ ਆ ਜਾਂਦੇ ਨੇ ਜਾਂ ਇਹਨਾਂ ਨੂੰ ਇਹ ਇੱਕ ਈਜ਼ੀ ਟਾਰਗੇਟ ਨਹੀਂ ਕਵਾਂਗੇ ਆਪਾਂ, ਇਹ ਈਜ਼ੀ ਹਾਈਲਾਈਟ ਦਾ ਤਰੀਕਾ ਬਣ ਜਾਂਦਾ, ਕਿਉਂਕਿ ਉਹਨਾਂ ਨੂੰ ਦੁਨੀਆ ਜਾਣਦੀ ਹੈ।
ਹੂੰ ਹੂੰ ਉਹ ਉਹ ਮੈਨੂੰ ਲੱਗਦਾ ਉਹ ਅ, ਉਹਨਾਂ ਦਾ ਉਹਨਾਂ ਦੀ ਜਿਹੜੀ ਫੇਮ ਹੈਗੀ, ਉਹ ਆਪਦੇ ਤੇ ਵੀ ਮੈਨੂੰ ਲੱਗਦਾ ਲਿਆਉਣਾ ਚਾਹੁੰਦਾ ਹੁੰਦਾ ਵੀ ਅਸੀਂ ਜੇ ਇਹਨਾਂ ਨੂੰ ਟਾਰਗੇਟ ਕਰਾਂਗੇ ਤੇ ਜਾਂ ਇਹਨੂੰ ਅਸੀਂ ਜਿਵੇਂ ਹੁਣ ਸਲਮਾਨ ਖਾਨ ਨੂੰ ਜਾਂ ਹੋਰ ਕਿੰਨੇ ਆਰਟਿਸਟਾਂ ਨੂੰ ਆਉਂਦੀਆਂ ਨੇ, ਹਨਾ, ਤੇ ਉਹ ਜਿੱਡਾ ਵੱਡਾ ਕਲਾਕਾਰ ਤੇ ਓਡੀ ਵੱਡੀ ਮਤਲਬ ਉਹਨੂੰ ਐਂ ਲੱਗਦਾ ਵੀ ਸਾਡੀ ਸਾਡੀ ਪਛਾਣ ਓਡੀ ਵੱਡੀ ਹੋਊਗੀ, ਹਨਾ।
ਬਿਲਕੁਲ ਜਾਂ।